ਸਤਿਗੁਰੂ ਮਹਾਰਾਜ ਬਚਨ ਕਹਿ ਰਹੇ ਨੇ। ਕਈ ਵਾਰੀ ਇਹ ਬਚਨ ਨੂੰ ਬਹੁਤੇ ਲੋਕ ਹੈਰਾਨ ਬੜੇ ਹੋ ਜਾਂਦੇ ਆ ਕਿ ਜਿਸ ਮਹੀਨੇ ਦੇ ਵਿੱਚ ਗਰਮੀ ਪੈ ਰਹੀ ਹੈ, ਤਪਸ਼ ਵੱਧ ਰਹੀ ਹੈ, 45 ਤੋਂ 47 ਦੇ ਵਿੱਚ ਤਾਪਮਾਨ ਜਾ ਰਿਹਾ, ਉਸ ਮਹੀਨੇ ਦੇ ਵਿੱਚ ਸਤਿਗੁਰੂ ਮਹਾਰਾਜ ਠੰਡ ਦੀ ਗੱਲ ਕਰਦੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਅਜੇ ਕਿ ਸਤਿਗੁਰੂ ਮਹਾਰਾਜ ਆਪ ਤੱਤੀ ਤਵੀ ਤੇ ਬੈਠੇ ਇਸੇ ਮਹੀਨੇ ਦੇ ਵਿੱਚ, ਤੇ ਸਤਿਗੁਰੂ ਮਹਾਰਾਜ ਆਖਦੇ, ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਿਲਤੇ ਰਾਖਿਓ ਚੀਤ। ਸਤਿਗੁਰੂ ਮਹਾਰਾਜ ਇਸ ਜਗਤ ਨੂੰ, ਇਸ ਜੀਵਨ ਨੂੰ ਆਉਣ ਜਾਣ ਮੰਨਦੇ ਨੇ। ਜਗਤ ਵੀ ਆਇਆ ਹੈ ਤੇ ਜਾਵੇਗਾ ਇੱਕ ਦਿਨ, ਇਹ ਜੀਵਨ ਵੀ ਆਇਆ ਹੈ ਤੇ ਜੀਵਨ ਵੀ ਖਤਮ ਹੋਵੇਗਾ। ਪਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਖਦੇ, ਅਸਾੜ ਤਪੰਦਾ ਤਿਸ ਲੱਗੈ ਹਰ ਨਾਹੁ ਨਾ ਜਿਨ੍ਹਾਂ ਪਾਸ। ਹਾੜ ਦਾ ਮਹੀਨਾ ਉਹਨਾਂ ਵਾਸਤੇ ਬਹੁਤ ਤਪਸ਼ ਭਰਿਆ, ਗਰਮੀ ਭਰਿਆ, ਜਿਹੜਾ ਬੇਚੈਨੀ ਭਰਿਆ ਕਹਿ ਸਕਦੇ, ਅਸਲੀਅਤ ਦੇ ਵਿੱਚ ਬੇਚੈਨੀ ਭਰਿਆ, ਜਿਨ੍ਹਾਂ ਦੇ ਕੋਲ ਉਹਦਾ ਨਾਮ ਨਹੀਂ ਹੈ। ਇਹਦਾ ਕੀ ਅਰਥ ਹੋਇਆ? ਇਹ ਕਿੱਡਾ ਵੱਡਾ ਬਚਨ ਹੈ, ਕਿਉਂਕਿ ਸਭ ਕੁਛ ਦਾ ਕਰਤਾ ਇੱਕ ਅਕਾਲ ਪੁਰਖ ਹੈ। ਆਪਾਂ ਵੇਖਦੇ ਕਈ ਮਹਾਂਪੁਰਖ ਗੁਰਮੁਖ ਪਿਆਰੇ ਹੁੰਦੇ ਨੇ, ਬੜਾ ਹੱਸਦਾ ਰਹਿੰਦਾ ਉਹਨਾਂ ਦਾ ਚਿਹਰਾ ਐਨ ਵਧੀਆ, ਉਹਨਾਂ ਨੂੰ ਕੋਈ ਦੁੱਖ ਤਕਲੀਫ ਨਹੀਂ, ਜਿਵੇਂ ਆਪਾਂ ਕਹਿ ਦਈਏ ਉਹਨਾਂ ਨੂੰ ਬਹੁਤ ਜ਼ਿਆਦੀ ਚਿੰਤਾ ਨਹੀਂ ਕਦੇ ਵੀ ਆਉਂਦੀ। ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨਾ ਜਿਨ੍ਹਾਂ ਪਾਸ। ਜਿਹੜਾ ਇੱਕ ਕਰਤਾ ਇੱਕ ਓੰਕਾਰ ਵਾਹਿਗੁਰੂ ਹੈ। ਸਾਰੇ ਵੇਦ ਸ਼ਾਸਤਰ ਉਪਨਿਸ਼ਦਾਂ ਨੇ ਸਾਰਿਆਂ ਨੇ ਲਿਖਿਆ ਕਿ ਉਹ ਬਣਾਉਣ ਵਾਲਾ ਉਹ ਪ੍ਰਮਾਤਮਾ ਹੈ, ਤੇ ਉਹਦਾ ਨਾਮ ਜੇ ਸਾਡੇ ਕੋਲ ਹੋਵੇ ਤੇ ਫਰਕ ਤੇ ਪਵੇਗਾ। ਸਤਿਗੁਰੂ ਮਹਾਰਾਜ ਕਹਿੰਦੇ ਆ, ਅਸਾੜ ਤਪੰਦਾ ਤਿਸ ਲੱਗੈ ਹਰ ਨਾਹੁ ਨਾ ਜਿਨ੍ਹਾਂ ਪਾਸ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਇਹ ਬਾਹਰਲੀ ਸਰੀਰਕ ਗਰਮੀ ਸਰਦੀ ਨਹੀਂ ਹੈ ਇਕੱਲੀ। ਸਤਿਗੁਰੂ ਮਹਾਰਾਜ ਕਹਿੰਦੇ ਜੇ ਉਹਦਾ ਨਾਮ ਉਸ ਕਰਤੇ ਪੁਰਖ ਦਾ ਸਾਡੇ ਕੋਲ ਹੋਵੇ ਨਾ, ਤੇ ਸਾਨੂੰ ਇਹ ਜਗਤ ਦੀ ਬੇਚੈਨੀ ਵੀ ਨਹੀਂ ਹੁੰਦੀ ਕਿ ਸਾਨੂੰ ਕਿਸੇ ਤੋਂ ਆਸ ਹੋਵੇ, ਉਹ ਸਾਡੀ ਆਸ ਪੂਰੀ ਨਾ ਹੋਵੇ ਤੇ ਮਨ ਟੁੱਟ ਜਾਂਦਾ ਹੈ। ਉਹ ਵੀ ਬੇਚੈਨੀ ਕਿੱਡੀ ਵੱਡੀ ਹੈ। ਇਹ ਗਰਮੀ ਦੀ ਤਪਸ਼ ਤੇ ਇੱਕ ਮਹੀਨਾ 2 ਮਹੀਨੇ ਖਤਮ ਹੋ ਜਾਣੀ ਹੈ, ਪਰ ਇਹ ਤਪਸ਼ ਤੇ ਸਾਰੇ ਮਹੀਨਿਆਂ ਦੇ ਵਿੱਚ ਹੀ ਚੱਲਣੀ ਹੈ, ਸਾਰੀ ਜ਼ਿੰਦਗੀ ਸਾਰੀ ਉਮਰ ਹੀ ਚੱਲਣੀ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਉਹਨਾਂ ਦੇ ਉੱਤੇ ਇਹ ਤਪਸ਼ ਲੰਮੀ ਹੋ ਜਾਂਦੀ ਹੈ ਜਿਹੜੇ ਅਕਾਲ ਪੁਰਖ ਦੀ ਆਸ ਸਹਾਰੇ ਤੋਂ ਬਿਨਾਂ ਕਿਸੇ ਮਨੁੱਖੀ ਸਹਾਰੇ ਦੇ ਨਾਲ ਰਹਿੰਦੇ ਨੇ ਕਿ ਇਹਨੇ ਸਾਡੀ ਜ਼ਰੂਰਤ ਪੂਰੀ ਕਰ ਦੇਣੀ। ਇੱਥੇ ਲੱਗ ਕੇ ਅਸੀਂ ਜ਼ਿਆਦਾ ਖੁਸ਼ ਰਹਿਣਾ। ਜਿਹੜੇ ਧਰਮ ਬਦਲ ਲੈਂਦੇ ਨੇ, ਜਿਹੜੇ ਡੇਰਿਆਂ ਤੇ ਜਾਣ ਲੱਗ ਪੈਂਦੇ ਨੇ, ਉਹਨਾਂ ਦਾ ਦੁੱਖ ਲੰਮਾ ਹੋ ਜਾਂਦਾ ਹੈ। ਗਰਮੀ ਦਾ ਵੀ, ਤਪਸ਼ ਦਾ ਵੀ, ਬੇਚੈਨੀ ਦਾ ਵੀ ਦੁੱਖ। ਆਖਰ ਦੋਏ ਭਾਇ ਗੁੱਚੀਐ ਗਲ ਪਈ ਸੋ ਜਮ ਕੀ ਫਾਸ। ਉਹਨਾਂ ਦੇ ਅੰਦਰ ਸਹਿਮ ਪੈ ਜਾਂਦਾ ਹੈ ਕਿ ਹੁਣ ਕੀ ਹੋਵੇਗਾ, ਕਿਉਂਕਿ ਜ਼ਿੰਦਗੀ ਇਸ ਤਰ੍ਹਾਂ ਦੀ ਹੈ, ਕੋਈ 30 40 ਸਾਲ 50 ਸਾਲ ਤੱਕ ਤੇ ਮਨੁੱਖ ਨੂੰ ਪਤਾ ਨਹੀਂ ਲੱਗਦਾ, ਬਾਅਦ ਵਿੱਚ ਇੱਕ ਬੇਚੈਨੀ ਬਣੀ ਰਹਿੰਦੀ ਹੈ ਕਿ ਹੁਣ ਸਾਡਾ ਗਾਂਹ ਕੀ ਹੋਏਗਾ। ਮੰਜੇ ਤੇ ਪੈ ਗਿਆ ਫਿਰ ਵੇਖੇਗਾ ਇੱਧਰ।
ਫਿਰ ਬੋਲ ਨਹੀਂ ਸਕਦਾ, ਜੇ ਬੋਲਦਾ ਕਿਸੇ ਨੂੰ ਸਮਝ ਨਹੀਂ ਲੱਗਦੀ, ਸਮਝਣ ਵਾਲਾ ਹੈ ਕੋਈ ਨਹੀਂ। ਦੋਏ ਭਾਇ ਗੁੱਚੀਐ, ਗਲ ਪਈ ਸੋ ਜਮ ਕੀ ਫਾਸ। ਆਖਦੇ ਜੇਹਾ ਬੀਜੇ, ਜੋ ਮਨੁੱਖ ਨੇ ਬੀਜਿਆ ਸੀ, ਜੇਹਾ ਬੀਜੇ ਸੋ ਲੁਣੈ, ਮੱਥੈ ਜੋ ਲਿਖਿਆਸ। ਸਮਝ ਲਓ ਇਹਦੇ ਮੱਥੇ ਤੇ ਹੀ ਇਹੋ ਲੇਖ ਲਿਖੇ ਸੀ, ਜਿਹੋ ਜਿਹਾ ਬੀਜਿਆ ਉਹੋ ਜਿਹਾ ਵੱਢ ਰਿਹਾ। ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਇਹ ਜ਼ਿੰਦਗੀ ਹਨੇਰਾ ਹੀ ਰਹੀ, ਸਵੇਰ ਹੋਈ ਨਾ ਸਾਡੀ ਜ਼ਿੰਦਗੀ ਵਿੱਚ। ਤੇ ਸ਼ੇਖ ਫਰੀਦੈ ਪੰਥ ਸੰਭਾਰ ਸਵੇਰਾ, ਉਹਨੂੰ ਜਪਣ ਵਾਲੀ ਸਵੇਰ ਹੋਈ ਨਾ। ਰੈਣ ਕਾਲੀ ਆਈ ਤੇ ਕਾਲੀ ਰੈਣ ਹੀ ਜ਼ਿੰਦਗੀ ਦੀ ਖਤਮ ਹੋ ਗਈ। ਰੈਣ ਵਿਹਾਣੀ ਉੱਠ ਪਛਤਾਣੀ, ਪਛਤਾਵੇ ਦੇ ਵਿੱਚ ਹੀ ਸਮਾਂ ਬੀਤ ਗਿਆ। ਉੱਠ ਚੱਲੀ ਗਈ ਨਿਰਾਸ, ਉਹ ਨਿਰਾਸ਼ ਹੀ ਬਿਨਾਂ ਆਸ ਤੋਂ ਆਪਣੇ ਆਪ ਦੇ ਵਿੱਚ ਰੁੱਝੀ ਹੋਈ ਗਮਗੀਨ ਹਾਲਤ ਦੇ ਵਿੱਚ ਹੀ ਦੁਨੀਆ ਤੋਂ ਚਲੀ ਗਈ। ਇਹ ਰੂਹ ਦੀ ਗੱਲ ਕੀਤੀ, ਆਤਮਾ ਦੀ ਗੱਲ ਕੀਤੀ ਹੈ। ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ, ਜਿਨ ਕੋ ਸਾਧੂ ਭੇਟੀਐ। ਇਹ ਜ਼ਿੰਦਗੀ ਇਹੋ ਜਿਹੀ ਹੈ, ਇਸ ਜ਼ਿੰਦਗੀ ਦੇ ਮੋੜ ਨੂੰ ਸਹੀ ਦਿਸ਼ਾ ਵਿੱਚ ਮੋੜਨ ਵਾਸਤੇ ਇੱਕ ਜ਼ਿੰਦਗੀ ਉਹ ਚਾਹੀਦੀ ਜਿਹੜੀ ਤਜਰਬੇਕਾਰ ਹੋਵੇ, ਇੱਕ ਜ਼ਿੰਦਗੀ ਉਹ ਚਾਹੀਦੀ ਹੈ ਜਿਹੜੀ ਆਪਣੇ ਆਪ ਦੇ ਵਿੱਚ ਸੈੱਟ ਹੋਵੇ, ਪ੍ਰਮਾਤਮਾ ਨਾਲ ਜੁੜੀ ਹੋਵੇ। ਇੱਕ ਰੂਹ, ਇੱਕ ਜ਼ਿੰਦਗੀ ਉਹ ਚਾਹੀਦੀ ਹੈ। ਇਸ ਬੂੰਦ ਨੂੰ ਟਿਕਾਣੇ ਲਾਉਣ ਵਾਸਤੇ ਹਜ਼ਾਰਾਂ ਬੂੰਦਾਂ ਉਹਦੀ ਪੈਰਵੀ ਕਰਦੀਆਂ ਨੇ। ਜੋ ਨਦੀ ਤੋਂ ਜਲ ਤੁਰਦਾ, ਸਾਰਾ ਸਮੁੰਦਰ ਤੱਕ ਨਹੀਂ ਪਹੁੰਚਦਾ, ਬਹੁਤਾ ਰਸਤੇ ਵਿੱਚ ਖਪਤ ਹੋ ਜਾਂਦਾ ਹੈ। ਸੋ ਇਹ ਜ਼ਿੰਦਗੀਆਂ ਸਾਰੀਆਂ ਖਪਤ ਹੋਈ ਜਾਣਗੀਆਂ, ਇੱਕ ਜ਼ਿੰਦਗੀ ਕੋਈ ਨਾ ਕੋਈ ਉੱਥੇ ਜ਼ਰੂਰ ਪਹੁੰਚਦੀ। ਸਾਹਿਬ ਆਖਦੇ, ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਜਿਨ ਕੋ ਸਾਧੂ ਭੇਟੀਐ, ਇਸ ਜ਼ਿੰਦਗੀ ਨੂੰ ਸਹੀ ਦਿਸ਼ਾ ਦੇਣ ਵਾਸਤੇ ਇੱਕ ਸਹੀ ਦਿਸ਼ਾ ਤੇ ਚੱਲਣ ਵਾਲਾ ਤਜਰਬਾ ਚਾਹੀਦਾ। ਉਹ ਗੁਰੂ ਹੈ, ਉਹ ਸਾਧੂ ਹੈ, ਉਹ ਬ੍ਰਹਮ ਗਿਆਨੀ ਹੈ, ਉਹ ਸੰਤ ਹੈ। ਜੇ ਮਿਲ ਪਵੇ, ਜਿਨ ਕੋ ਸਾਧੂ ਭੇਟੀਐ ਸੇ ਦਰਗਹਿ ਹੋਏ ਖਲਾਸ। ਉਹ ਇਸ ਦੁਨੀਆ ਦੇ ਝੰਜਟਾਂ ਤੋਂ, ਇਸ ਦੁਨੀਆ ਦੇ ਦੁੱਖਾਂ ਤੋਂ, ਕਲੇਸ਼ਾਂ ਤੋਂ, ਵਿਕਾਰਾਂ ਤੋਂ ਮੁਕਤ ਹੋ ਜਾਂਦੀ ਹੈ ਜ਼ਿੰਦਗੀ। ਉਸ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਆਖਦੇ ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ ਹੈ। ਅਕਾਲ ਪੁਰਖ ਵਾਹਿਗੁਰੂ, ਤੁਹਾਡੇ ਤੋਂ ਬਿਨਾਂ ਦੂਸਰਾ ਨਹੀਂ ਕੋਈ, ਕਿਰਪਾ ਕਰੋ ਤੁਹਾਡੇ ਦਰਸ਼ਨਾਂ ਦੀ ਪਿਆਸ ਲੱਗ ਜਾਵੇ, ਤੁਹਾਡੇ ਦਰਸ਼ਨਾਂ ਦੀ ਰਹਿਮਤ ਹੋਵੇ ਸਾਡੇ ਉੱਤੇ, ਕਿਰਪਾ ਹੋਵੇ, ਸਾਡੀ ਇੱਛਾ ਬਣ ਜਾਵੇ ਕਿ ਆਪ ਜੀ ਦੇ ਦਰਸ਼ਨ, ਆਪ ਜੀ ਦੇ ਚਰਨ ਹਿਰਦੇ ਵਿੱਚ ਵਸ ਜਾਣ। ਅਖੀਰਲੀ ਪੰਕਤੀ ਵਿੱਚ ਬਹੁਤ ਵੱਡਾ ਉਪਦੇਸ਼ ਦਿੰਦੇ। ਪਹਿਲੀ ਪੰਕਤੀ ਵਿੱਚ ਆਖਦੇ, ਅਸਾੜ ਤਪੰਦਾ ਤਿਸ ਲੱਗੇ ਹਰ ਨਾਹੂ ਨਾ ਜਿੰਨਾ ਪਾਸ। ਅਖੀਰਲੀ ਪੰਕਤੀ ਵਿੱਚ ਆਖਦੇ, ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਸੁਹੰਦਾ, ਇਸੇ ਗਰਮੀ ਵਿੱਚ ਬੈਠ ਕੇ ਇਹਨੂੰ ਖੁਦ ਇੱਕ ਜ਼ਿੰਦਗੀ ਸੋਭਨੀਕ ਬਣਾ ਸਕਦੀ। ਇੱਕ ਜ਼ਿੰਦਗੀ ਪਰਮਾਤਮਾ ਤੱਕ ਪਹੁੰਚਣ ਵਾਸਤੇ ਇੱਕ ਜ਼ਿੰਦਗੀ ਲੱਗ ਜਾਵੇ ਤੇ ਬਹੁਤ ਥੋੜਾ ਸਮਾਂ ਹੈ, ਉਹਨੂੰ ਮਿਲ ਪਵੇ ਮਨੁੱਖ।
ਤੇ ਇੱਕ ਜ਼ਿੰਦਗੀ, ਪਰਮਾਤਮਾ ਨੂੰ ਇੱਕ ਹੀ ਜ਼ਿੰਦਗੀ ਚਾਹੀਦੀ ਹੈ। ਇਸੇ ਹੀ ਜੀਵਨ ਵਿੱਚ ਉਹ ਤੈਨੂੰ ਆਪਣੇ ਨਾਲ ਜੋੜ ਸਕਦਾ, ਬਹੁਤੇ ਜੀਵਨ ਨਹੀਂ ਚਾਹੀਦੇ। ਉਹ ਜੋੜਨ ਵਾਲਾ ਬੈਠਾ ਹੋਵੇ, ਸਹੀ ਦਿਸ਼ਾ ਜ਼ਿੰਦਗੀ ਨੂੰ ਮਿਲ ਜਾਵੇ ਤੇ ਉਹ ਇੱਕ ਹੀ ਜ਼ਿੰਦਗੀ ਵਿੱਚ ਜੋੜ ਦਿੰਦਾ ਹੈ। ਔਰ ਗੁਰਬਾਣੀ ਤੇ ਆਖਦੀ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਉਹ ਨਿਮਖ ਸਮੇਂ ਵਿੱਚ ਆ ਕੇ ਗਲੇ ਨਾਲ ਲਾ ਲਵੇ। ਇਸ ਨਿਮਖ ਤੱਕ ਪਹੁੰਚਣ ਲਈ ਸਮਾਂ ਜਿਹੜਾ ਲੱਗਣਾ ਹੈ, ਉਹ ਤੇ ਲੱਗਣਾ ਹੀ ਹੈ। ਸਤਿਗੁਰੂ ਮਹਾਰਾਜ ਆਖਦੇ, ਇਸੇ ਹੀ ਤਪਸ਼ ਵਿੱਚ, ਇਸੇ ਹੀ ਗਰਮੀ ਵਿੱਚ ਬੈਠ ਕੇ, ਇਹਨਾਂ ਹੀ ਵਿਕਾਰਾਂ ਵਿੱਚ, ਦੁੱਖਾਂ ਰੋਗਾਂ ਵਿੱਚ ਬੈਠ ਕੇ ਤੂੰ ਸੁਰਖਰੂ ਹੋ ਸਕਦਾ, ਇਹਨਾਂ ਨੂੰ ਪਿੱਛੇ ਪਿੱਛੇ ਕਰ ਸਕਦਾ। ਜਿਵੇਂ ਕੋਈ ਜਲ ਤੇ ਤੈਰਦਾ ਤੇ ਜਲ ਨੂੰ ਤੈਰ ਤੈਰ ਕੇ ਲੰਘ ਜਾਂਦਾ ਹੈ, ਉਹ ਦੇਖਦਾ ਨਹੀਂ ਡੂੰਘਾਈ ਕਿੰਨੀ ਹੈ, ਉਹ ਉੱਪਰ ਉੱਪਰ ਤੈਰ ਕੇ ਆਪਣੀ ਜਾਨ ਬਚਾ ਲੈਂਦਾ ਹੈ। ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਇਹੋ ਹਾੜ ਦਾ ਮਹੀਨਾ ਉਹਨਾਂ ਵਾਸਤੇ ਸੋਭਨੀਕ, ਠੰਡਾ, ਤਪਸ਼ ਤੋਂ ਵਿਹੀਨ, ਤਪਸ਼ ਤੋਂ ਬਿਨਾਂ, ਦੁੱਖਾਂ ਰੋਗਾਂ ਤੋਂ ਬਿਨਾਂ, ਬੇਚੈਨੀ ਤੋਂ ਬਿਨਾਂ ਇੱਕ ਨਿਵੇਕਲਾ ਜੀਵਨ ਇਹ ਹਾੜ ਦਾ ਮਹੀਨਾ ਦੇ ਸਕਦਾ ਹੈ, ਜੇ ਉਹਦੇ ਚਰਨ ਸਾਡੇ ਹਿਰਦੇ ਵਿੱਚ ਵਸ ਜਾਣ। ਭਾਈ ਗੁਰਦਾਸ ਜੀ ਬੜਾ ਸੁੰਦਰ ਜ਼ਿਕਰ ਕਰਦੇ ਨੇ, ਚਰਨ ਹੈ ਸਭ ਤੋਂ ਨੀਵੇਂ ਨੇ, ਪਰ ਸਿਰ ਜਿਹੜਾ ਹੈ ਉਹ ਚਰਨਾਂ ਤੇ ਝੁਕਦਾ ਹੈ। ਹੈ ਸਭ ਤੋਂ ਉੱਚਾ ਹੈ, ਸਿਰਮੌਰ ਹੈ ਸਿਰ, ਪਰ ਚਰਨਾਂ ਤੇ ਝੁਕਦਾ ਹੈ। ਇਸ ਕਰਕੇ ਆਪਾਂ ਵੀ ਉਸ ਅਕਾਲ ਪੁਰਖ ਦੇ ਚਰਨਾਂ ਤੇ ਝੁਕ ਕੇ ਆਖੀਏ, ਅਕਾਲ ਪੁਰਖ ਜੀ, ਵਾਹਿਗੁਰੂ ਜੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਸਾਡੇ ਹਿਰਦੇ ਵਿੱਚ ਆਪ ਜੀ ਦੇ ਚਰਨ ਵਸਾ ਦਿਓ। ਬੇਚੈਨੀ ਅੰਦਰੋਂ ਚਲੀ ਜਾਵੇ, ਇਹ ਡਰ ਚਲਿਆ ਜਾਵੇ, ਇਹ ਸਹਿਮ ਚਲਿਆ ਜਾਵੇ ਕਿ ਸਾਡਾ ਹੁਣ ਬਣਨਾ ਕੀ ਹੈ, ਇਹ ਸਹਿਮ ਅੰਦਰੋਂ ਨਿਕਲ ਜਾਵੇ। ਸਾਹਿਬ ਆਖਦੇ, ਸੋ ਡਰੇ ਜੇ ਪਾਪ ਕਮਾਉਂਦਾ। ਉਹ ਬੰਦਾ ਸਾਰੀ ਉਮਰ ਡਰਦਾ ਰਹਿੰਦਾ ਹੈ ਜਿਹੜਾ ਪਾਪ ਕਮਾਉਂਦਾ, ਜਿਹੜਾ ਨਹੀਂ ਕਮਾਉਂਦਾ, ਜਿਹੜਾ ਉਸ ਰਸਤੇ ਤੇ ਤੁਰਿਆ ਜਿੱਥੇ ਸਾਧੂ ਮਿਲ ਪਿਆ, ਕੋਈ ਸੁਚੱਜੀ ਜ਼ਿੰਦਗੀ ਮਿਲ ਗਈ ਹੈ, ਕੋਈ ਤਜਰਬੇਕਾਰ ਜੀਵਨ ਵਾਲਾ ਸਾਧੂ ਮਿਲ ਗਿਆ, ਜਿਹੜਾ ਉਸ ਰੱਬ ਨੂੰ ਬਾਂਹ ਫੜਾ ਦਿੰਦਾ ਹੈ, ਉਹ ਮਨੁੱਖ ਡਰਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।